ਲਓ ਜੀ, ਦਰਸ਼ਨ ਕਰਾ ਰਿਹਾ ਤੁਹਾਨੂੰ ਹੁਣ ਜਹਾਨਖੇਲਾਂ ਦੇ ਵਿੱਚ ਮਜ਼ਾਰ ਬਾਬਾ ਕੋਟ ਅਬਦੁੱਲ ਖਾਲਿਕ ਜੀ ਦੀ। ਇਹ ਮਜ਼ਾਰ ਆ ਹੁਸ਼ਿਆਰਪੁਰ, ਪੰਜਾਬ, ਇੰਡੀਆ ਦੇ ਵਿੱਚ। ਆ ਦੇਖੋ, ਅੰਦਰ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ ਆਪਾਂ, ਦਿਖਾਉਂਦੇ ਸਾਰਾ। ਆ ਸਾਰੀਆਂ ਜਿਹੜੀਆਂ ਸ਼ੈੱਡਾਂ ਪਾਈਆਂ ਗਈਆਂ ਆ ਸੰਗਤ ਦੇ ਲਈ ਕਿ ਗਰਮੀ ਦੇ ਵਿੱਚ ਜਾਂ ਬਾਰਿਸ਼ ਦੇ ਸਮੇਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਜਿਹੜੀਆਂ ਸੰਗਤਾਂ ਨਮਸਕਾਰ ਕਰਨ ਦੇ ਲਈ ਆਉਂਦੀਆਂ। ਤੇ ਇੱਧਰ ਮਜ਼ਾਰ ਬਾਬਾ ਅਬਦੁੱਲ ਖਾਲਿਕ ਸਾਹਿਬ ਜੀ ਦੀ ਜਿਹੜੀ ਮਜ਼ਾਰ ਤੁਹਾਨੂੰ ਦਿਖਾ ਰਹੇ ਹਾਂ, ਹੁਣ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ। ਲਓ ਜੀ, ਹੁਣ ਪੀਰ ਬਾਬਾ ਜੀ ਦੀ ਮਜ਼ਾਰ ਦੇ ਤੁਹਾਨੂੰ ਦਰਸ਼ਨ ਕਰਾਏ ਅੰਦਰ ਤੋਂ, ਤੇ ਹੁਣ ਆਪਾਂ ਬਾਹਰ ਤੋਂ ਵੀ ਜਿਹੜਾ ਸਾਰਾ ਦਰਸ਼ਨ ਕਰਾਉਂਦੇ ਆ। ਦੇਖੋ ਕਿੰਨੀ ਬਿਊਟੀਫੁਲ ਜਿਹੜੀ ਆ ਸੁੰਦਰ ਮਜ਼ਾਰ ਬਣਾਈ ਗਈ ਆ ਬਾਬਾ ਜੀ ਦੀ। ਇੱਧਰ ਚਿਰਾਗ ਰੋਸ਼ਨ ਦਿਖਾ ਰਹੇ ਤੁਹਾਨੂੰ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਨੇ ਸਦਾ ਫਕੀਰਾਂ ਦੇ। ਚਿਰਾਗ ਜਿਹੜੇ ਜਗ ਰਹੇ ਆ ਮਜ਼ਾਰ ਦੇ ਉੱਤੇ, ਤੁਹਾਨੂੰ ਦਿਖਾ ਰਹੇ ਹਾਂ ਵੀ। ਲਓ ਜੀ, ਹੁਣ ਆਪਾਂ ਮਜ਼ਾਰ ਦਾ ਇਤਿਹਾਸ, ਜਿਹੜੀ ਹਿਸਟਰੀ ਆ, ਉਹ ਥੋੜ੍ਹੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਮਜ਼ਾਰ ਬਾਬਾ ਕਾਦਰ ਬਖਸ਼ ਸਾਹਿਬ ਜੀ। ਆਪ ਇਸ ਸਥਾਨ ਤੇ ਜਿੱਥੇ ਦਰਸ਼ਨ ਕਰ ਰਹੇ ਹੋ, ਇਹ ਮਜ਼ਾਰ ਬਾਬਾ ਕਾਦਰ ਬਖਸ਼ ਸਾਹਿਬ ਜੀ ਵਜੋਂ ਜਾਣੀ ਜਾਂਦੀ ਹੈ। ਖਵਾਜਾ ਕਾਦਰ ਬਖਸ਼ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਖਵਾਜਾ ਦੀਦਾਰ ਬਖਸ਼ ਸੀ ਅਤੇ ਆਪ ਕੌਮੀਅਤ ਤੌਰ ਤੇ ਪਠਾਨ ਗੋਤ ਮੱਧ ਖੇਲਾ ਨਾਲ ਸੰਬੰਧ ਰੱਖਦੇ ਸਨ। ਆਪ ਜਹਾਨ ਖੇਲਾ ਹੁਸ਼ਿਆਰਪੁਰ ਵਿਖੇ ਰਿਹਾਇਸ਼ ਰੱਖਦੇ ਸਨ। ਇੱਥੇ ਆਉਣ ਦਾ ਵਾਕਿਆ ਆਪ ਜੀ ਦੇ ਦਾਦੇ ਪੜਦਾਦੇ ਮੌਕਲ ਖਾਨ ਵੇਲੇ ਦਾ ਹੈ। ਇਸ ਥਾਂ ਤੇ ਆਇਆਂ ਇਹਨਾਂ ਦੇ ਪਰਿਵਾਰ ਨੂੰ ਤਿੰਨ ਸਦੀਆਂ ਤੋਂ ਵਧੇਰੇ ਸਮਾਂ ਹੋਇਆ ਦੱਸਿਆ ਜਾਂਦਾ ਹੈ। ਸਾਹਿਬ ਮੌਕਲ ਖਾਨ ਤੋਂ ਛੇਵੀਂ ਪੀੜ੍ਹੀ ਵਿੱਚ ਪੈਦਾ ਹੋਏ ਕਾਦਰ ਬਖਸ਼ ਸਾਹਿਬ ਉੱਚੀ ਰੂਹਾਨੀਅਤ ਦੇ ਮਾਲਕ ਸਨ ਅਤੇ ਇੱਕ ਨਵੰਬਰ ਉੱਨੀ ਸੌ ਸੰਤਾਲੀ ਨੂੰ ਜਿਸ ਜਗ੍ਹਾ ਪਰ ਪੁਲਿਸ ਟ੍ਰੇਨਿੰਗ ਸੈਂਟਰ ਜਹਾਨ ਖੇਲਾ ਸਥਾਪਿਤ ਹੈ, ਇਹ ਆਪ ਜੀ ਨੂੰ ਜੱਦੀ ਜਾਇਦਾਦ ਵਜੋਂ ਪ੍ਰਾਪਤ ਹੋਇਆ ਸੀ। ਖਵਾਜਾ ਕਾਦਰ ਬਖਸ਼ ਜੀ ਦੇ ਜਨਮ ਦੀ ਮਿਤੀ ਬਾਰੇ ਤਸਦੀਕ ਜਾਣਕਾਰੀ ਨਹੀਂ ਹੈ, ਪਰੰਤੂ ਆਪ ਜੀ ਦਾ ਜਨਮ ਦਿਨ ਸੋਮਵਾਰ ਅਠਾਰਾਂ ਸੌ ਬਿਆਸੀ ਈਸਵੀ ਵਿੱਚ ਹੋਇਆ ਦੱਸਿਆ ਜਾਂਦਾ ਹੈ। ਇਹ ਖਾਨਦਾਨ ਪਹਿਲਾਂ ਤੋਂ ਹੀ ਰੂਹਾਨੀਅਤ ਦੇ ਖੇਤਰ ਵਿੱਚ ਮੰਨਿਆ ਜਾਂਦਾ ਸੀ, ਪਰੰਤੂ ਪੀਰਾਂ ਅਤੇ ਫਕੀਰਾਂ ਨੇ ਕਿਸੇ ਖਾਸ ਰੂਹਾਨੀ ਸ਼ਖਸੀਅਤ ਦੇ ਪੈਦਾ ਹੋਣ ਦੇ ਸੰਕੇਤ ਦਿੱਤੇ ਸਨ, ਜੋ ਖਵਾਜਾ ਕਾਦਰ ਬਖਸ਼ ਜੀ ਦੇ ਰੂਪ ਵਿੱਚ ਉਜਾਗਰ ਹੋਏ। ਬਾਲ ਅਵਸਥਾ ਵਿੱਚ ਹੀ ਆਪ ਜੀ ਦੇ ਪਿਤਾ ਖਵਾਜਾ ਦੀਦਾਰ ਬਖਸ਼ ਸਾਹਿਬ, ਜੋ ਕਿ ਉੱਚ ਕੋਟੀ ਦੇ ਪੀਰ ਸਨ ਅਤੇ ਕਸ਼ਮੀਰ ਵਿਖੇ ਰਹਿ ਰਹੇ ਸਨ, ਉੱਥੇ ਹੀ ਸਰਗਵਾਸ ਹੋ ਗਏ। ਖਵਾਜਾ ਦੀਦਾਰ ਬਖਸ਼ ਸਾਹਿਬ ਜੀ ਨੂੰ ਕਸ਼ਮੀਰ ਵਿੱਚ ਪੰਜਾਬੀ ਪੀਰ ਵਜੋਂ ਜਾਣਿਆ ਜਾਂਦਾ ਸੀ ਅਤੇ ਉੱਥੇ ਹੀ ਇਹਨਾਂ ਦੀ ਮਜ਼ਾਰ ਵੀ ਸਥਾਪਿਤ ਹੈ।
ਪਿਤਾ ਦੇ ਨਿਧਨ ਹੋਣ ਤੋਂ ਬਾਅਦ ਖਵਾਜਾ ਕਾਦਰ ਬਖਸ਼ ਸਾਹਿਬ ਨੇ ਬਾਰਾਂ ਸਾਲ ਦੀ ਉਮਰ ਤੋਂ ਹੀ ਖੇਤੀ ਅਤੇ ਜ਼ਿਮੀਂਦਾਰਾ ਸ਼ੁਰੂ ਕਰ ਦਿੱਤਾ ਸੀ। ਬਚਪਨ ਤੋਂ ਹੀ ਕਈ ਅਲੌਕਿਕ ਘਟਨਾਵਾਂ ਕਾਰਨ ਆਪ ਜ਼ਾਹਰ ਹੋਣਾ ਸ਼ੁਰੂ ਹੋ ਗਏ ਸਨ ਅਤੇ ਇਸੇ ਕਾਰਨ ਪਿੰਡ ਵਿੱਚ ਭਾਈਚਾਰੇ ਦੇ ਲੋਕ ਆਪ ਨਾਲ ਈਰਖਾਲੂ ਹੋ ਗਏ ਸਨ। ਇਸ ਕਾਰਨ ਆਪ ਜੀ ਇੱਥੋਂ ਆਪਣੇ ਮਾਮਾ ਜੀ ਪਾਸ ਲੁਧਿਆਣਾ ਚਲੇ ਗਏ। ਇਸੇ ਸਮੇਂ ਦੌਰਾਨ ਲੁਧਿਆਣਾ ਵਿਖੇ ਬਰੇਲੀ ਦੇ ਰਸਾਲਦਾਰ ਮੇਜਰ ਸਾਹਿਬ ਰਹਿੰਦੇ ਸਨ। ਇਸ ਅਫਸਰ ਦਾ ਪੁੱਤਰ ਅਫਜ਼ਲ ਖਾਨ ਪਹਿਲਾਂ ਹੀ ਫੌਤ ਹੋ ਗਿਆ ਸੀ। ਅਫਜ਼ਲ ਖਾਨ ਦਾ ਚਿਹਰਾ ਪੂਰੀ ਤਰ੍ਹਾਂ ਖਵਾਜਾ ਕਾਦਰ ਬਖਸ਼ ਜੀ ਨਾਲ ਮੇਲ ਖਾਂਦਾ ਸੀ ਅਤੇ ਇਸੇ ਮੋਹ ਵਸ ਰਿਸਾਲਦਾਰ ਮੇਜਰ ਸਾਹਿਬ ਅਤੇ ਉਹਨਾਂ ਦੀ ਪਤਨੀ ਆਪ ਨੂੰ ਪੁੱਤਰ ਵਜੋਂ ਲਾਡ ਪਿਆਰ ਦਿੰਦੇ ਸਨ। ਖਵਾਜਾ ਸਾਹਿਬ ਨੇ ਇਸ ਪਰਿਵਾਰ ਨੂੰ ਆਪਣੇ ਆਪ ਬਾਰੇ ਪੂਰੀ ਤਫਸੀਲ ਨਾਲ ਦੱਸਿਆ ਕਿ ਉਹ ਕੌਣ ਹਨ, ਕਿੱਥੋਂ ਆਏ ਹਨ, ਪਰੰਤੂ ਇਸ ਦੰਪਤੀ ਨੇ ਬਾਬਾ ਜੀ ਬਾਰੇ ਪੂਰੀ ਯੂਨਿਟ ਨੂੰ ਵੀ ਦੱਸਿਆ ਅਤੇ ਯੂਨਿਟ ਨੇ ਵੀ ਕਿਹਾ ਕਿ ਬਾਬਾ ਜੀ ਪੂਰਨ ਤੌਰ ਤੇ ਅਫਜ਼ਲ ਖਾਨ ਦਾ ਹੀ ਸਰੂਪ ਹਨ ਅਤੇ ਇਹਨਾਂ ਨੂੰ ਸਪੁੱਤਰ ਵਜੋਂ ਆਪਣੇ ਪਾਸ ਹੀ ਰੱਖੋ। ਬਾਬਾ ਖਵਾਜਾ ਕਾਦਰ ਬਖਸ਼ ਜੀ ਨੇ ਇਸ ਗੱਲ ਤੇ ਸਹਿਮਤੀ ਜਤਾਈ ਕਿ ਇਹ ਤਦ ਹੀ ਹੋ ਸਕਦਾ ਹੈ ਜਦ ਉਹਨਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾਵੇ। ਇਸ ਪਰ ਰਸਾਲਦਾਰ ਮੇਜਰ ਸਾਹਿਬ ਨੇ ਆਪ ਨੂੰ ਉਮਰ ਘੱਟ ਹੋਣ ਕਾਰਨ ਬਤੌਰ ਬਿਗਲ ਟ੍ਰੇਨਰ ਟ੍ਰੇਨਿੰਗ ਦਵਾਈ ਅਤੇ ਕੁਝ ਸਮੇਂ ਬਾਅਦ ਖਵਾਜਾ ਸਾਹਿਬ ਨਾਇਕ ਮੇਜਰ ਵਜੋਂ ਤਾਇਨਾਤ ਹੋਏ। ਖਵਾਜਾ ਸਾਹਿਬ ਬਿਗਲ ਇੰਨੀ ਮਧੁਰ ਆਵਾਜ਼ ਵਿੱਚ ਵਜਾਉਂਦੇ ਸਨ ਕਿ ਹਰ ਕੋਈ ਮੰਤਰ ਮੁਗਧ ਹੋ ਜਾਂਦਾ ਸੀ। ਫੌਜ ਵਿੱਚ ਡਿਊਟੀ ਦੌਰਾਨ ਆਪ ਅੰਗਰੇਜ਼ ਫੌਜ ਦੇ ਸ਼ਾਹ ਕਾਬਲ ਉੱਤੇ ਵੀ ਤਾਇਨਾਤ ਰਹੇ। ਇਸ ਸਮੇਂ ਰਸਾਲਦਾਰ ਮੇਜਰ ਸਾਹਿਬ ਵੀ ਆਪ ਜੀ ਦੇ ਨਾਲ ਸਨ। ਜੰਗ ਉਪਰੰਤ ਆਪ ਪੰਜ ਸਾਲ ਕਾਬੁਲ ਦੀ ਧਰਤੀ ਤੇ ਰਹੇ ਅਤੇ ਇਸੇ ਸਮੇਂ ਦੌਰਾਨ ਮੇਜਰ ਰਸਾਲਦਾਰ ਅਤੇ ਉਹਨਾਂ ਦੀ ਪਤਨੀ ਵੀ ਇਸ ਫਾਨੀ ਦੁਨੀਆ ਤੋਂ ਕੂਚ ਕਰ ਗਏ ਸਨ। ਖਵਾਜਾ ਸਾਹਿਬ ਆਪਣੇ ਕਾਬਲ ਵਿਚਲੇ ਕਾਲ ਦੌਰਾਨ ਸ਼ਾਹ ਅਨਾਇਤ ਉੱਲਾ ਜੀ ਦੇ ਕਾਦਰੀ ਸਿਲਸਿਲੇ ਵਿੱਚ ਬਤੌਰ ਚੇਲਾ ਸ਼ਾਮਲ ਹੋਏ ਅਤੇ ਇੱਥੇ ਹੀ ਖਿਲਾਫਤ ਹਾਸਲ ਕੀਤੀ। ਇਸ ਸਮੇਂ ਉੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਆਪ ਜੀ ਦੇ ਮੁਰੀਦ ਬਣੇ ਅਤੇ ਸ਼ਾਹ ਅਨਾਇਤ ਜੀ ਦੇ ਚਲਾਣੇ ਮਗਰੋਂ ਆਪ ਨੂੰ ਆਪਣਾ ਰਹਿਬਰ ਸਮਝਦੇ ਸਨ। ਕਾਬਲ ਵਿੱਚ ਗੁਜ਼ਰ ਅਰਸੇ ਦੌਰਾਨ ਹੀ ਆਪ ਆਪਣੇ ਪੁਸ਼ਤੈਨੀ ਪਿੰਡ ਕਲਾਲਗੋ ਗਜਨੀ ਵਿਖੇ ਵੀ ਗਏ। ਕਾਬਲ ਤੋਂ ਬਾਅਦ ਆਪ ਜੀ ਦਾ ਯੂਨਿਟ ਜਲੰਧਰ ਆ ਗਿਆ। ਇਸ ਸਮੇਂ ਜਲੰਧਰ ਵਿੱਚ ਵੱਡੀ ਰੂਹਾਨੀ ਸ਼ਖਸੀਅਤ ਗਾਜ਼ੀ ਗਾਫਿਲ ਬਾਬਾ ਮਹਿਮੂਦ ਸਾਹਿਬ ਅਲੀ ਮੋਰਲੇ ਵਿਖੇ ਰਹਿੰਦੇ ਸਨ। ਆਪ ਨਕਸ਼ਬੰਦੀ ਸਿਲਸਿਲੇ ਦੇ ਵੱਡੇ ਬਜ਼ੁਰਗ ਵਜੋਂ ਸਨਮਾਨਿਤ ਸਨ। ਖਵਾਜਾ ਸਾਹਿਬ ਜਲੰਧਰ ਤਾਇਨਾਤੀ ਦੌਰਾਨ ਆਪ ਜੀ ਦੇ ਚੇਲੇ ਬਣੇ ਅਤੇ ਖਿਲਾਫਤ ਪਾਈ। ਖਵਾਜਾ ਕਾਦਰ ਬਖਸ਼ ਸਾਹਿਬ ਜਿਸ ਸਮੇਂ ਬਜ਼ੁਰਗ ਪੀਰ ਪਾਸ ਜਾਂਦੇ ਸਨ, ਉਹ ਵੀ ਆਪ ਜੀ ਦੇ ਚਿਹਰੇ ਦੀ ਅਲੌਕਿਕਤਾ ਤੋਂ ਪ੍ਰਭਾਵਿਤ ਹੋ ਕੇ ਆਪ ਜੀ ਦਾ ਪੂਰਾ ਅਦਬ ਸਤਿਕਾਰ ਕਰਦੇ ਸਨ। ਕੁਝ ਸਮੇਂ ਉਪਰੰਤ ਖਵਾਜਾ ਕਾਦਰ ਬਖਸ਼ ਜੀ ਪੰਜਾਬ ਪੁਲਿਸ ਵਿੱਚ ਬਤੌਰ ਹਵਲਦਾਰ ਨਿਯੁਕਤ ਹੋ ਗਏ। ਆਪ ਜੀ ਦੇ ਇਸ ਕਾਰਜਕਾਲ ਦੌਰਾਨ ਇੱਕ ਵਾਰ ਉਹਨਾਂ ਦੇ ਮਾਤਹਿਤ ਕਰਮਚਾਰੀਆਂ ਨੇ ਕਿਸੇ ਨਿਰਦੋਸ਼ ਵਿਅਕਤੀ ਨੂੰ ਕਤਲ ਦੇ ਇਲਜ਼ਾਮ ਤਹਿਤ ਗ੍ਰਿਫਤਾਰ ਕਰ ਲਿਆ ਸੀ। ਬਾਬਾ ਜੀ ਨੇ ਕਿਹਾ ਕਿ ਇਹ ਵਿਅਕਤੀ ਨਿਰਦੋਸ਼ ਹੈ, ਇਸ ਨੂੰ ਛੱਡ ਦਿੱਤਾ ਜਾਵੇ। ਪਿੰਡ ਵਾਸੀਆਂ ਦੇ ਇਕੱਠ ਦੌਰਾਨ ਆਪ ਨੇ ਅਸਲ ਮੁਜਰਮ ਬਾਰੇ ਦੱਸਿਆ ਅਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਉਪਰੰਤ ਅਪਰਾਧੀ ਆਪ ਹੀ ਮੰਨ ਗਏ ਕਿ ਕਤਲ ਉਹਨਾਂ ਨੇ ਹੀ ਕੀਤਾ ਹੈ। ਇਸ ਤਰ੍ਹਾਂ ਆਪ ਨੇ ਇੱਕ ਨਿਰਦੋਸ਼ ਨੂੰ ਸਜ਼ਾ ਤੋਂ ਬਚਾਇਆ। ਆਪ ਜੀ ਨੇ ਜੀਵਨ ਵਿੱਚ ਕਈ ਕਰਾਮਾਤਾਂ ਰਾਹੀਂ ਦੀਨ ਅਤੇ ਦੁਖੀਏ ਨੂੰ ਸਹਾਰਾ ਦਿੱਤਾ। ਇਸੇ ਕਾਰਨ ਆਪ ਜੀ ਦੇ ਅਣਗਿਣਤ ਚੇਲੇ ਅਤੇ ਮੁਰੀਦ ਵੀ ਹੋਏ। ਆਪ ਜੀ ਤੋਂ ਬਾਅਦ ਆਪ ਜੀ ਦੇ ਕਈ ਗੱਦੀ ਨਸ਼ੀਨ ਹੋਏ, ਜਿਨ੍ਹਾਂ ਵਿੱਚੋਂ ਬਹੁਤ ਨਾਮਵਰ ਸਾਈਂ ਤਵੱਕਲ ਸ਼ਾਹ ਜੀ ਵੀ ਹੋਏ। ਸਾਈਂ ਤਵੱਕਲ ਸ਼ਾਹ ਜੀ ਦੀ ਮਜ਼ਾਰ ਅੰਬਾਲਾ ਸਬਜ਼ੀ ਮੰਡੀ ਵਿਖੇ ਮੌਜੂਦ ਹੈ। ਖਵਾਜਾ ਕਾਦਰ ਬਖਸ਼ ਸਾਹਿਬ ਜੀ ਦੇ ਦੋ ਪੁੱਤਰ ਸਨ। ਵੱਡੇ ਪੁੱਤਰ ਅਬਦੁਲ ਖਾਲਕ ਜੀ ਦੀ ਮਜ਼ਾਰ ਇਸੇ ਕੇਂਦਰ ਵਿੱਚ ਬਣੀ ਹੋਈ ਹੈ। ਦੂਸਰੇ ਪੁੱਤਰ ਦਾ ਨਾਮ ਖਾਲਿਕ ਦਾਦ ਜੀ। ਬਾਬਾ ਅਬਦੁਲ ਖਾਲਿਕ ਜੀ ਦੀ ਸ਼ਾਨਦਾਰ ਮਜ਼ਾਰ ਮਜ਼ਾਰ ਸ਼ਰੀਫ ਹਜ਼ਰਤ ਖਵਾਜਾ ਸ਼ਮਸੁਲ ਕਮਾਲ ਬਾਬਾ ਮੁਹੰਮਦ ਅਬਦੁਲ ਖਾਲਿਕ ਸਾਹਿਬ ਪੀ ਆਰ ਟੀ ਸੀ ਵਿਖੇ ਸੁਸ਼ੋਭਿਤ ਹੈ। ਅਬਦੁਲ ਖਾਲਿਕ ਸਾਹਿਬ ਤਰੀਕ ਵਿਛੋੜਾ ਪੰਜ ਜੂਨ ਉੱਨੀ ਸੌ ਇਕੱਤੀ, ਸਤਾਰਾਂ ਮੁਹੱਰਮ ਹੈ। ਇੱਥੇ ਹਰ ਸਾਲ ਦੋ ਹਾੜ ਨੂੰ ਬਾਬਾ ਅਬਦੁਲ ਖਾਲਿਕ ਸਾਹਿਬ ਜੀ ਦੀ ਯਾਦ ਵਿੱਚ ਸਮਾਗਮ ਕਰਵਾਇਆ ਜਾਂਦਾ ਹੈ। ਬਾਬਾ ਖਾਲਿਕ ਦਾਸ ਸਾਹਿਬ ਜੀ ਦੀ ਕਬਰ ਵੀ ਕੇਂਦਰ ਵਿਖੇ ਹੀ ਕਬਰਗਾਹ ਵਿਖੇ ਮੌਜੂਦ ਹੈ। ਬਾਬਾ ਖਵਾਜਾ ਕਾਦਰ ਬਖਸ਼ ਜੀ ਛੱਪਰ ਵਾਲੀ ਮਜ਼ਾਰ ਨਜ਼ਦੀਕ ਮੌਜੂਦ ਮੰਦਰ ਵਾਲੀ ਜਗ੍ਹਾ ਤੇ ਖੁਦਾ ਦੀ ਯਾਦ ਵਿੱਚ ਲੀਨ ਰਹਿੰਦੇ ਸਨ। ਸੰਨ ਉੱਨੀ ਸੌ ਅਠਵੰਜਾ ਵਿੱਚ ਆਪ ਆਪਣੇ ਚੇਲੇ ਸੈਯਦ ਰੰਗ ਅਲੀ ਸ਼ਾਹ ਛੱਤ ਡਿੱਗਣ ਕਾਰਨ ਸਰੀਰ ਤਿਆਗ ਗਏ। ਇਸ ਘਟਨਾ ਨੇ ਆਪ ਜੀ ਦੇ ਮੁਰੀਦਾਂ ਵਿੱਚ ਘੋਰ ਦਰਦਨਾਕ ਸਥਿਤੀ ਪੈਦਾ ਕਰ ਦਿੱਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੀਰ ਬਾਬਾ ਮਹਿਮੂਦ ਸਾਹਿਬ, ਇਹਨਾਂ ਦੀ ਮਜ਼ਾਰ ਬਸਤੀ ਸ਼ੇਖ ਦੇ ਰਸਤੇ ਕਬਰ ਗਾਹ ਜਲੰਧਰ ਵਿਖੇ ਮੌਜੂਦ ਹੈ, ਉਚੇਚੇ ਤੌਰ ਤੇ ਪਹੁੰਚੇ ਸਨ। ਬਾਬਾ ਕਾਦਰ ਬਖਸ਼ ਜੀ ਦੀ ਮਜ਼ਾਰ ਇਸ ਕੇਂਦਰ ਵਿਖੇ ਪੁਰਾਣੇ ਦਫ਼ਤਰ ਖਾਲਕੀਆ ਹਾਈ ਸਕੂਲ ਦੇ ਨਾਲ ਕਬਰਗਾਹ ਵਿਖੇ ਹੈ। ਸੰਨ ਉੱਨੀ ਸੌ ਸੰਤਾਲੀ ਤੋਂ ਬਾਅਦ ਬਾਬਾ ਕਾਦਰ ਬਖਸ਼ ਸਾਹਿਬ ਦੇ ਪੜੋਤੇ ਭਾਵ ਬਾਬਾ ਅਬਦੁਲ ਖਾਲਿਕ ਜੀ ਦੇ ਪੋਤੇ ਬਾਬਾ ਖਵਾਜਾ ਨੂਰ ਅਹਿਮਦ ਖਾਨ ਸਾਹਿਬ, ਜਿਨ੍ਹਾਂ ਨੇ ਇਸ ਹਾਈ ਸਕੂਲ ਵਿਖੇ ਉੱਨੀ ਸੌ ਪੰਤਾਲੀ ਵਿੱਚ ਮੈਟ੍ਰਿਕ ਕੀਤੀ ਸੀ, ਨੇ ਆਪਣੇ ਚੇਲੇ ਫਰੀਦ ਅਹਿਮਦ ਖਾਨ ਹਾਲੈਂਡ ਵਾਲਿਆਂ ਨੂੰ ਹੁਕਮ ਦਿੱਤਾ ਕਿ ਜਹਾਨਖੇਲਾ ਵਿਖੇ ਪੜਦਾਦਾ ਬਾਬਾ ਕਾਦਰ ਬਖਸ਼ ਸਾਹਿਬ ਜੀ ਦੀ ਮਜ਼ਾਰ ਬਣਾਓ ਅਤੇ ਕਬਰਗਾਹ ਪਾਸ ਬਣੇ ਪਖਾਨਾ ਆਦਿ ਨੂੰ ਉੱਥੋਂ ਹਟਾਓ। ਸੰਨ ਉੱਨੀ ਸੌ ਅਠਾਸੀ ਅਕਤੂਬਰ ਵਿੱਚ ਪਰਿਵਾਰ ਸਮੇਤ ਆਪ ਨੇ ਇੱਥੇ ਪਹੁੰਚ ਕੇ ਫਰੀਦ ਅਹਿਮਦ ਖਾਨ ਨੇ ਸ਼੍ਰੀ ਏ ਏ ਸਦੀਕੀ I P S director P P A Phillaur ਅਤੇ ਤਤਕਾਲੀਨ ਕਮਾਂਡਰ ਸਾਹਿਬ ਦੀ ਸਹਿਮਤੀ ਨਾਲ ਬਾਬਾ ਕਾਦਰ ਬਖਸ਼ ਜੀ ਦੀ ਮਜ਼ਾਰ ਨੂੰ ਅਸਲ ਜਗ੍ਹਾ ਪਰ ਕਾਇਮ ਕਰਵਾਇਆ ਅਤੇ ਸਾਫ਼ ਸਫਾਈ ਕੀਤੀ। ਇਹ ਸਾਰਾ ਕਾਰਜ ਸੰਨ ਉੱਨੀ ਸੌ ਨੜਿਨਵੇਂ ਵਿੱਚ ਸੰਪੂਰਨ ਹੋਇਆ। ਉਪਰੋਕਤ ਬਿਰਤਾਂਤ ਫਰੀਦ ਅਹਿਮਦ ਖਾਨ ਸਾਹਿਬ ਹਾਲੈਂਡ ਵਾਲੇ ਵੱਲੋਂ ਦਰਸਾਏ ਤੱਥਾਂ ਦੇ ਅਨੁਸਾਰ ਮਿਤੀ ਪੰਦਰਾਂ ਜੂਨ ਦੋ ਹਜ਼ਾਰ ਵਿੱਚ ਦਰਜ ਕੀਤੀ ਗਈ।
ਹੁਣ ਸਾਨੂੰ ਪ੍ਰੋਬਲਮ ਇਹ ਆ ਗਈ, ਦੇਗਾਂ ਸਾਡੇ ਚਲੇ ਜਾਣੇ ਆ। ਸਾਡੇ ਕੋਲ ਚਾਰ ਦੇਗਾਂ ਰਹਿੰਦੀਆਂ। ਅਸੀਂ ਏਦਾਂ ਕਰਾਂਗੇ, ਇੱਕ ਦੇਗ ਬਣਾ ਲਾਂਗੇ ਨਮਕੀਨ। ਹਾਂ, ਨਹੀਂ, ਇੱਕ ਬਣਾ ਲਾਂਗੇ ਇੱਥੋਂ ਤੇ ਬਾਕੀ ਰੱਖ ਲੈ, ਫਿਰ ਬਾਕੀ ਅੱਗੇ ਵੀ ਫਿਰ ਏਦਾਂ ਨਾ ਫਿਰ ਬਣਾ ਲਈਏ, ਫਿਰ ਕਿਸੇ ਦੇ ਮੂੰਹ ਨਾ ਪਵੇ, ਕੋਈ ਫਾਇਦਾ ਨਹੀਂ। ਇੱਕ ਨਮਕੀਨ ਇੱਕ ਬਣਾ ਲਾਂਗੇ। ਹੁਣ ਬੱਚਿਆਂ ਵਿੱਚ ਇੱਕ ਰੱਖ ਲਈ ਭਾਵੇਂ ਕੋਈ ਗੱਲ ਨਹੀਂ। ਆਜੋ।
ਲਓ ਜੀ, ਹੁਣ ਮਜ਼ਾਰ ਦੇ ਬਾਹਰਲੇ ਪਾਸੇ ਤੋਂ ਆਪਾਂ ਤੁਹਾਨੂੰ ਜਿਹੜਾ ਮਜ਼ਾਰ ਦਾ ਸੁੰਦਰ ਤੇ ਅਲੌਕਿਕ ਨਜ਼ਾਰਾ ਦਿਖਾਉਂਦੇ ਹਾਂ। ਤੇ ਇਸ ਦੇ ਨਾਲ ਹੀ ਜਿਹੜੀ ਮਜ਼ਾਰ ਦੇ ਨਾਲ ਹਜ਼ਰਤ ਬਾਬਾ ਕਾਦਰ ਬਖਸ਼ ਜੀ ਦੀ ਜਿਹੜੀ ਮਜ਼ਾਰ ਆ, ਉਹਦੇ ਵੀ ਆਪਾਂ ਹੁਣ ਦਰਸ਼ਨ ਕਰਾਉਂਦੇ ਤੁਹਾਨੂੰ। ਜਹਾਨਖੇਲਾ ਪੰਜਾਬ ਇੰਡੀਆ ਦੇ ਵਿੱਚ ਇਹ ਜਿਹੜੀ ਮਜ਼ਾਰ ਸਥਾਪਿਤ ਆ ਤੇ ਹੁਣ ਹਜ਼ਰਤ ਖਵਾਜਾ ਕਾਦਰ ਬਖਸ਼ ਜੀ ਦੀ ਮਜ਼ਾਰ ਦੇ ਦਰਸ਼ਨ ਕਰਾ ਰਹੇ ਹਾਂ।
ਦਰਸ਼ਨ ਕਰਾਏ ਆਪਾਂ ਤੁਹਾਨੂੰ ਪੀਰ ਬਾਬਾ ਜੀ ਦੀ ਮਜ਼ਾਰ ਦੇ, ਜਿਹੜੀ ਜਹਾਨਖੇਲਾਂ ਪੁਲਿਸ ਅਕੈਡਮੀ ਦੇ ਵਿੱਚ ਬਣੀ ਆ। ਮਜ਼ਾਰ ਬਾਬਾ ਕੋਟ ਅਬਦੁੱਲ ਖਾਲਿਕ ਜੀ। ਲਓ ਵੀ ਇੱਕ ਵਾਰੀ ਫੇਰ ਆਪਾਂ ਮਜ਼ਾਰ ਦੇ ਦਰਸ਼ਨ ਕਰਾ ਕੇ ਤੇ ਹੁਣ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਆ। ਜਿਉਂਦੇ ਵਸਦੇ ਰਹੋ, ਮਾਲਕ ਕਿਰਪਾ ਕਰੇ। ਆ ਲਓ ਬਈ, ਕਰੋ ਦਰਸ਼ਨ। Thank you so ਮੱਚ ਬਈ ਸਾਰੇ ਮਿੱਤਰ ਪਿਆਰਿਆਂ ਦਾ। ਜਿਉਂਦੇ ਵਸਦੇ ਰਹੋ।